ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਫੁਲਕਾਰੀ ਪੰਜਾਬ ਦੀ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਛਪਾਈ ਕਰਨੀ ਦੱਸਾਂਗੇ ਕਿ ਆਪਾਂ ਦੁਪੱਟਿਆਂ ਤੇ ਸੂਟਾਂ ਤੇ ਕਿੱਦਾਂ ਮਤਲਬ ਘਰੇ ਖੁਦ ਛਪਾਈ ਕਰ ਸਕਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਡਿਜ਼ਾਈਨ ਨਾ ਜਿਹੜੇ ਟਰੇਸ ਕਰ ਲਾਂਗੇ, ਬਣਾ ਲਾਂਗੇ। ਜਿੱਦਾਂ ਦੇਖੋ, ਮੈਂਨੇ ਆ ਇੱਕ ਚੋਪ ਦੀ ਚਿੜੀ ਬਣਾਈ ਹੋਈ ਹੈ, ਠੀਕ ਹੈ, ਇਸ ਤਰੀਕੇ ਨਾਲ। ਤੇ ਇਹਨੂੰ ਆਪਾਂ ਦੇਖੋ, ਇਹ ਆਪਣਾ ਟਰੇਸਿੰਗ ਪੇਪਰ ਹੈ ਤੇ ਟਰੇਸਿੰਗ ਪੇਪਰ ਦੇ ਉੱਪਰ ਸਭ ਤੋਂ ਪਹਿਲਾਂ ਤਾਂ ਆਪਾਂ ਇਹਨੂੰ ਛਾਪ ਲਾਂਗੇ। ਤੇ ਛਾਪ ਕੇ ਨਾ ਜਿਹੜੀ ਆਪਾਂ ਇਹਦੇ ਵਿੱਚ ਫਿਰ ਨਾ ਗਲੀਆਂ ਕੱਢਣੀਆਂ ਨੇ, ਉਹ ਬਿਲਕੁਲ ਆਪਾਂ ਬਰੀਕ ਸੂਈ ਨਾਲ ਕੱਢਾਂਗੇ। ਜਿਹੜੀ ਇਹਦੇ ਵਿੱਚ ਗਲੀਆਂ ਕੱਢਣੀਆਂ ਨੇ, ਬਿਲਕੁਲ ਬਰੀਕ ਸੂਈ ਨਾਲ ਕੱਢਣੀਆਂ ਨੇ ਤੇ ਬਿਲਕੁਲ ਲਵੇ ਲਵੇ ਕੱਢਾਂਗੇ। ਜੇ ਆਪਾਂ ਇਹਨੂੰ ਦੂਰ ਦੂਰ ਕੱਢਾਂਗੇ ਤਾਂ ਛਪਾਈ ਸਹੀ ਨਹੀਂ ਬਣਦੀ ਹੈਗੀ ਬਿਲਕੁਲ, ਫਿਰ ਪਤਾ ਨਹੀਂ ਲੱਗਦਾ ਹੈਗਾ ਡਿਜ਼ਾਈਨ ਦਾ। ਮਤਲਬ ਇਸ ਤਰੀਕੇ ਨਾਲ ਬਿਲਕੁਲ ਆਪਾਂ ਕਲੋਜ਼ ਕਲੋਜ਼ ਇਹਦੇ ਵਿੱਚ ਗਲੀਆਂ ਕੱਢ ਦਾਂਗੇ, ਠੀਕ ਹੈ ਜੀ। ਤੇ ਇੱਕ ਆਪਾਂ ਦੱਸਾਂਗੇ ਤੁਹਾਨੂੰ ਆਹ ਫਲਾਵਰ ਦੀ ਛਪਾਈ ਕਰਨੀ। ਟ੍ਰਿਕ ਸੇਮ ਹੀ ਨੇ ਸਾਰੇ ਇਹਦੇ ਛਪਾਈ ਦੇ। ਤੇ ਇੱਕ ਆਹ ਫਲਾਵਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕਿੱਦਾਂ ਘਰੇ ਛਪਾਈ ਕਰ ਸਕਦੇ ਹਾਂ। ਦੇਖੋ ਜੀ, ਜਿਹਦੇ ਨਾਲ ਆਪਾਂ ਛਪਾਈ ਕਰਾਂਗੇ, ਇਹ ਹੈਗਾ ਆਪਣਾ ਵਾਈਟ ਪਾਊਡਰ ਹੈ। ਇਹ ਵਾਈਟ ਪਾਊਡਰ ਹੈ, ਛੋਟੀ ਜਿਹੀ ਪੁੜੀ ਮਿਲ ਜਾਂਦੀ ਹੈ ਛਪਾਈ ਵਾਲਾ ਪਾਊਡਰ ਕਹਿ ਕੇ। ਜਿੱਦਾਂ ਇਹ ਆਪਣਾ ਬਲੈਕ ਕੱਪੜਾ ਆ, ਦੇਖੋ ਆਪਾਂ ਜਿਹੜੀ ਛਪਾਈ ਹੈ ਆਪਾਂ ਨੀਲ ਨਾਲ ਵੀ ਕਰ ਸਕਦੇ ਹਾਂ, ਕਿਉਂਕਿ ਇਹ ਆਪਣਾ ਜਿੱਦਾਂ ਬਲੈਕ ਕੱਪੜਾ ਆ, ਬਲੈਕ ਕੱਪੜੇ ਦੇ ਉੱਤੇ ਮਤਲਬ ਵਾਈਟ ਪਾਊਡਰ ਨਾਲ ਛਪਾਈ ਜਿਹੜੀ ਕਰਾਂਗੇ ਉਹ ਦਿਖੂਗੀ। ਇਹਦੇ ਵਿੱਚ ਜਿਹੜਾ ਇੱਕ ਬਾਜ਼ਾਰ 'ਚੋਂ ਤੇਲ ਮਿਲ ਜਾਂਦਾ ਪਾਊਡਰ ਦੇ ਵਿੱਚ ਐਡ ਕਰਨ ਵਾਲਾ, ਉਹ ਬਿਲਕੁਲ ਹਲਕਾ ਜਿਹਾ ਤੇਲ ਪਾ ਕੇ, ਚਾਹੇ ਤਾਂ ਆਪਾਂ ਪੈਟਰੋਲ ਵੀ ਪਾ ਸਕਦੇ ਹਾਂ, ਉਹਦੇ ਨਾਲ ਆਪਾਂ ਮਤਲਬ ਇਹਨੂੰ ਪੇਸਟ ਤਿਆਰ ਕਰ ਲਾਂਗੇ, ਇੱਕ ਪਤਲਾ ਜਿਹਾ ਪੇਸਟ ਬਣਾਵਾਂਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ, ਚੋਪ ਦੀ ਚਿੜੀ ਹੈ। ਜਿਹੜਾ ਆਪਾਂ ਪਾਸਾ ਇਹਦਾ ਜਿੱਧਰਲੇ ਪਾਸੇ ਆਪਾਂ ਦੇਖੋ ਗਲੀਆਂ ਕੱਢੀਆਂ ਹੋਈਆਂ ਨੇ, ਉੱਪਰੋਂ ਸੂਈ ਇਹਦੇ ਵਿੱਚ ਲੰਘਾਈ ਹੋਈ ਆ, ਉਹ ਪਾਸਾ ਆਪਾਂ ਉੱਪਰ ਕਰਾਂਗੇ, ਹਨਾ। ਜਿਹੜਾ ਇਹ ਦੇਖੋ ਖੁਰਦਰਾ ਪਾਸਾ ਬਿਲਕੁਲ, ਆਹ ਪਾਸਾ ਬਿਲਕੁਲ ਖੁਰਦਰਾ, ਇਹਨੂੰ ਆਪਾਂ ਨੀਚੇ ਕਰਾਂਗੇ। ਇਹ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਆ ਛਪਾਈ ਕਰਦੇ ਟਾਈਮ। ਪਲੇਨ ਪਾਸਾ, ਬਿਲਕੁਲ ਪਲੇਨ ਪਾਸਾ ਉੱਪਰ ਆਊਗਾ ਤੇ ਖੁਰਦਰਾ ਪਾਸਾ ਇਹਦਾ ਆਪਣਾ ਨੀਚੇ ਆਊਗਾ, ਠੀਕ ਹੈ। ਦੇਖੋ, ਹੁਣ ਸਭ ਤੋਂ ਪਹਿਲਾਂ ਆਪਾਂ ਇਹਨੂੰ ਬਿਲਕੁਲ ਸਟ੍ਰੇਟ ਰੱਖਾਂਗੇ ਜਿੱਥੇ ਆਪਾਂ ਇਹ ਛਾਪਣਾ ਆ, ਠੀਕ ਹੈ। ਇਹਨੂੰ ਇਸ ਤਰੀਕੇ ਨਾਲ ਰੱਖ ਕੇ ਜਿਹੜਾ ਪਾਊਡਰ ਹੈ ਬਿਲਕੁਲ ਆਪਾਂ ਹਲਕਾ ਜਿਹਾ ਕੱਪੜੇ ਤੇ ਲਗਾਵਾਂਗੇ ਇਹਨੂੰ, ਆਪਾਂ ਕੱਪੜੇ ਨਾਲ ਹੀ ਛਾਪਾਂਗੇ। ਕਾਟਨ, ਜੇ ਆਪਾਂ ਕਾਟਨ ਨਾਲ ਛਪਾਈ ਕਰਨ ਲੱਗ ਜਾਂਦੇ ਆ, ਜਿਹੜੀ ਕਾਟਨ ਹੁੰਦੀ ਹੈ ਨਾ ਉਹ ਵਿੱਚ ਸੋਖ ਲੈਂਦੀ ਆ ਪਾਊਡਰ ਨੂੰ, ਉਹਦੇ ਨਾਲ ਛਪਾਈ ਸਹੀ ਨਹੀਂ ਹੁੰਦੀ ਹੈਗੀ। ਸੋ ਇਸ ਕਰਕੇ ਆਪਾਂ ਕੱਪੜੇ ਨਾਲ ਛਪਾਈ ਕਰਾਂਗੇ। ਦੇਖੋ, ਹੁਣ ਆਪਾਂ ਕੀ ਕਰਨਾ ਆ, ਇਹਦੇ ਉੱਤੇ ਆਪਾਂ ਐਦਾਂ ਦੱਬ ਕੇ ਫੇਰਾਂਗੇ ਇਸ ਤਰੀਕੇ ਨਾਲ।
ਜਿਹੜਾ ਇਹ ਪਾਊਡਰ ਇਹਨੂੰ ਆਪਾਂ ਰੱਖਾਂਗੇ ਪਤਲਾ ਜਿਹਾ, ਚੰਗੀ ਤਰ੍ਹਾਂ ਉੱਤੇ ਰਬ ਕਰ ਦਾਂਗੇ। ਦੇਖੋ, ਆਪਣੀ ਇਸ ਤਰੀਕੇ ਨਾਲ ਨੀਚੇ ਇਹਦੀ ਛਪਾਈ ਹੋ ਗਈ। ਦੇਖੋ ਜੀ, ਹੁਣ ਇਹਨੂੰ ਆਪਾਂ ਨਾ ਐਦਾਂ ਹੀ ਛੱਡ ਦਾਂਗੇ ਸੁੱਕਣ ਵਾਸਤੇ। ਜਦੋਂ ਇਹ ਬਿਲਕੁਲ ਸੁੱਕ ਗਿਆ, ਫਿਰ ਇਹ ਆਪਣਾ ਮਤਲਬ ਕੰਮ ਕਰਨ ਵਾਸਤੇ ਤਿਆਰ ਹੋ ਜਾਊਗਾ, ਕਿਉਂਕਿ ਜੇ ਆਪਾਂ ਇਹਨੂੰ ਗਿੱਲੇ ਨੂੰ ਟੱਚ ਕਰਾਂਗੇ ਫਿਰ ਇਹ ਲਾਈਨਾਂ ਨੇ ਜਿਹੜੀਆਂ ਆਪਣੀਆਂ ਇੱਧਰ ਉੱਧਰ ਹੱਲ ਜਾਣਗੀਆਂ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਦੇਖੋ ਇੱਕ ਤਾਂ ਆਪਣਾ ਇਹ ਆਪਾਂ ਚੋਪਤੀ ਚਿੜੀ ਦੀ ਛਪਾਈ ਕਰ ਲਈ। ਹੁਣ ਮੈਂ ਤੁਹਾਨੂੰ ਫਲਾ ਇਸ ਤਰੀਕੇ ਨਾਲ ਹੀ ਮੈਂ ਤੁਹਾਨੂੰ ਫਲਾਵਰ ਬਣਾਉਣਾ ਦੱਸਦੀ ਹਾਂ। ਦੇਖੋ, ਜਿੱਦਾਂ ਆਪਾਂ ਇਹ ਫੁੱਲ ਦੀ ਛਪਾਈ ਕਰਨੀ ਆ, ਇਹਨੂੰ ਵੀ ਆਪਾਂ ਇਸ ਤਰੀਕੇ ਨਾਲ ਰੱਖ ਲਾਂਗੇ। ਪਲੇਨ ਪਾਸਾ ਆਪਾਂ ਇਹਦਾ ਉੱਪਰ ਰੱਖਾਂਗੇ, ਖੁਰਦਰਾ ਪਾਸਾ ਆਪਾਂ ਇਹਦਾ ਨੀਚੇ ਰੱਖਾਂਗੇ। ਠੀਕ ਹੈ, ਬਿਲਕੁਲ ਸਟ੍ਰੇਟ ਰੱਖ ਕੇ ਐਦਾਂ ਹੀ ਆਪਾਂ ਚੰਗੀ ਤਰ੍ਹਾਂ ਫੜ ਕੇ ਇਹਨੂੰ ਐਦਾਂ ਜ਼ੋਰ ਦੀ ਰਗੜਾਂਗੇ ਇਹਦੇ ਉੱਤੇ, ਤਾਂ ਜੋ ਨੀਚੇ ਇਕੱਲੀ ਇਕੱਲੀ ਜਿਹੜੀ ਆਪਣੀ ਗਲੀ ਹੈ ਸਾਰਿਆਂ ਦੇ ਵਿੱਚ ਆਪਣਾ ਜਿਹੜਾ ਪਾਊਡਰ ਹੈ ਉਹ ਚਲਿਆ ਜਾਵੇ। ਇਹ ਜਿਹੜਾ ਮੇਰਾ ਫਲਾਵਰ ਹੈ, ਇਹਦੇ ਆਲੇ ਦੁਆਲੇ ਥੋੜ੍ਹਾ ਟ੍ਰੇਸਿੰਗ ਪੇਪਰ ਘੱਟ ਹੈ ਛੱਡਿਆ ਹੋਇਆ, ਥੋੜ੍ਹੀ ਫੜਨ 'ਚ ਦਿੱਕਤ ਆਉਂਦੀ ਹੈ। ਜਦੋਂ ਵੀ ਆਪਾਂ ਟਰੇਸ ਤਿਆਰ ਕਰਨੀ ਹੈ, ਦੋ ਦੋ ਮਤਲਬ ਇੰਚ ਆਪਾਂ ਜਿਹੜਾ ਇਹ ਪੇਸਟਿੰਗ ਪੇਪਰ ਵਾਲਾ ਮਤਲਬ ਕਾਗਜ਼ ਹੈ, ਦੋ ਦੋ ਇੰਚ ਆਪਾਂ ਵੱਧ ਰੱਖਾਂਗੇ, ਤਾਂ ਜੋ ਆਪਾਂ ਨੂੰ ਛਪਾਈ ਕਰਨ ਵੇਲੇ ਸੌਖਾ ਰਹੇ ਇਹਨੂੰ ਫੜਨਾ। ਦੇਖੋ, ਇਹ ਆਪਣਾ ਇਸ ਤਰੀਕੇ ਨਾਲ ਫਲਾਵਰ ਬਣ ਗਿਆ। ਦੇਖੋ, ਇਸ ਤਰੀਕੇ ਨਾਲ ਆਪਣੇ ਇਹ ਫਲਾਵਰ ਦੀ ਛਪਾਈ ਹੋ ਗਈ ਆ। ਠੀਕ ਹੈ, ਹੁਣ ਮੈਂ ਤੁਹਾਨੂੰ ਇੱਕ ਫਲਾਵਰ ਹੋਰ ਦੱਸਦੀ ਹਾਂ ਛਾਪਣਾ, ਉਹ ਵੀ ਆਪਾਂ ਸੇਮ ਇਸ ਤਰੀਕੇ ਨਾਲ ਹੀ ਰੱਖ ਲਾਂਗੇ। ਜਿਹੜਾ ਆਪਣਾ ਪਾਊਡਰ ਹੈ, ਇਹਨੂੰ ਆਪਾਂ ਜ਼ਿਆਦਾ ਗਾੜਾ ਵੀ ਨਹੀਂ ਰੱਖਣਾ ਹੈਗਾ, ਜ਼ਿਆਦਾ ਪਤਲਾ ਵੀ ਨਹੀਂ ਕਰਨਾ ਹੈਗਾ। ਬਸ ਕਰਨਾ ਕੀ ਹੈ, ਜ਼ੋਰ-ਜ਼ੋਰ ਦੀ ਆਪਾਂ ਇਹਨੂੰ ਇਹਦੇ ਉੱਤੇ ਰੱਬ ਮਤਲਬ ਚੰਗੀ ਤਰ੍ਹਾਂ ਘਸਾਉਣਾ ਹੈ ਇਹਨੂੰ ਕੱਪੜੇ ਨੂੰ, ਤਾਂ ਜੋ ਆਪਣੀ ਜਿਹੜੀ ਕੋਈ ਵੀ ਗਲੀ ਹੈ ਉਹ ਇੱਦਾਂ ਹੀ ਨਾ ਰਹਿ ਜੇ, ਹੈ ਨਾ। ਆਪਾਂ ਨੂੰ ਮਤਲਬ ਪਤਾ ਲੱਗਣਾ ਚਾਹੀਦਾ ਵੀ ਹਾਂ, ਜਿਹੜਾ ਆਪਣੀ ਗਲੀਆਂ ਨੇ ਵੀ ਉਹਦੇ ਪਾਊਡਰ ਨੀਚੇ ਜਾ ਰਿਹਾ। ਹਾਂਜੀ, ਦੇਖੋ ਇਸ ਤਰੀਕੇ ਨਾਲ ਆਪਣਾ ਇਹ ਫਲਾਵਰ ਬਣ ਗਿਆ।
ਬਹੁਤ ਸੌਖੀ ਹੈ ਜਿਹੜੀ ਆਪਣੀ ਇਹ ਛਪਾਈ ਕਰਨੀ ਆ। ਸਿੰਪਲ ਬਸ ਟ੍ਰੇਸਿੰਗ ਪੇਪਰ ਦੇ ਉੱਪਰ ਆਪਾਂ ਕੋਈ ਵੀ ਡਿਜ਼ਾਈਨ ਆ ਉਹਨੂੰ ਆਪਾਂ ਛਾਪ ਲਓ ਤੇ ਉਹਨੂੰ ਬਿਲਕੁਲ ਕਲੋਜ਼ ਕਲੋਜ਼ ਆਪਾਂ ਉਹਦੇ ਵਿੱਚ ਗਲੀਆਂ ਕੱਢ ਲਾਂਗੇ ਸੂਈ ਨਾਲ, ਤੇ ਬਸ ਇਸ ਤਰੀਕੇ ਨਾਲ ਆਪਾਂ ਜੋ ਵੀ ਡਿਜ਼ਾਈਨ ਛਾਪਣਾ ਇੱਦਾਂ ਆਪਾਂ ਕੱਪੜੇ ਦੇ ਉੱਤੇ ਛਾਪ ਸਕਦੇ ਹਾਂ। ਠੀਕ ਹੈ ਜੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਗਰ ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ, ਕੋਈ ਵੀ ਵੀਡੀਓ ਸਾਡੇ ਤੋਂ ਮਤਲਬ ਸਿੱਖਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਆ ਕਰੋ, ਆਪਾਂ ਉਸੇ ਰਿਲੇਟਡ ਵੀਡੀਓ ਲੈ ਕੇ ਆਵਾਂਗੇ। Thank you.